ਸ਼੍ਰੀ ਮੁਕਤਸਰ ਵਿਖੇ ਈਦ ਉਲ ਫਿਤਰ ਦਾ ਤਿਉਹਾਰ ਪੁਰਾਤਨ ਜਾਮਾ ਮਸਜਿਦ ਦੇ ਵਿੱਚ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਮੁਸਲਿਮ ਭਾਈਚਾਰੇ ਦੇ ਲੋਕਾਂ ਤੋਂ ਇਲਾਵਾ ਹਿੰਦੂ ਅਤੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਵੀ ਸ਼ਿਰਕਤ ਕੀਤੀ। ਇੱਕ ਦੂਜੇ ਦੇ ਗਲ ਲੱਗ ਈਦ ਦੀ ਮੁਬਾਰਕਬਾਦ ਦਿੱਤੀ ਗਈ। ਇਸ ਤਿਉਹਾਰ ਦੇ ਮੌਕੇ ਮੁਸਲਿਮ, ਸਿੱਖ ਅਤੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਕਿਹਾ ਕਿ ਸਭ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ ਤੇ ਸ਼ਾਂਤੀ ਅਤੇ ਸਦਭਾਵਨਾ ਬਣੀ ਰਹਿਣੀ ਚਾਹੀਦੀ ਹੈ।
ਡਾਕਟਰ ਸਾਹਿਬ, ਅੱਜ ਮਸਜਿਦ ਵਿੱਚ ਪਹੁੰਚੇ ਹੋ, ਈਦ ਮਨਾਈ ਜਾ ਰਹੀ ਹੈ, ਕਿਸ
ਜਾਵੇਦ ਜਾਵੇਦ ਕੁਰੈਸ਼ੀ।
ਜਿੱਥੇ ਆਪਾਂ ਖੜੇ ਆ, ਬੜੀ ਪਵਿੱਤਰ ਜਗ੍ਹਾ ਹੈ। ਉੱਨੀ ਸੌ ਸੰਤਾਲੀ ਤੋਂ ਵੀ ਪੁਰਾਣੀ ਹੈ, ਘੱਟੋ ਘੱਟ ਸੌ ਸਾਲ ਪੁਰਾਣੀ ਮਸਜਿਦ ਆ। ਔਰ ਅੱਜ ਸੈਂਕੜੇ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੁਸਲਮ ਭਾਈਚਾਰੇ, ਹਿੰਦੂ ਭਾਈਚਾਰੇ, ਸਿੱਖ ਭਾਈਚਾਰੇ ਤੇ ਈਸਾਈ ਭਾਈਚਾਰੇ ਦੇ ਲੋਕਾਂ ਨੇ ਇੱਥੇ ਇੱਕ ਦੂਜੇ ਨੂੰ ਮਿਲ ਕੇ ਈਦ ਦੀ ਮੁਬਾਰਕਬਾਦ ਦਿੱਤੀ ਆ। ਅਸੀਂ ਸਾਰਿਆਂ ਨੇ ਅੱਲਾਹ ਤਾਲਾ ਅੱਗੇ, ਸੱਚੇ ਪਾਤਸ਼ਾਹ ਅੱਗੇ ਦੁਆ ਕੀਤੀ ਆ ਕਿ ਸਾਰੇ ਧਰਮ ਇੱਕ ਦੂਜੇ ਨਾਲ ਮਿਲ ਜੁਲ ਕੇ ਰਹਿਣ, ਪਿਆਰ, ਆਪਸੀ ਭਾਈਚਾਰਾ, ਸਦਭਾਵਨਾ ਬਣੀ ਰਵੇ ਔਰ ਜਿਹੜੀਆਂ ਫਿਰਕੂ ਤਾਕਤਾਂ ਸਾਨੂੰ ਧਰਮ ਦੇ ਨਾਂ ਤੇ ਲੜਾਉਂਦੀਆਂ, ਪਰਮਾਤਮਾ ਅੱਲਾਹ ਤਾਲਾ ਉਹਨਾਂ ਨੂੰ ਵੀ ਸੁਮੱਤ ਬਖਸ਼ੇ। ਇਹ ਹਿੰਦੁਸਤਾਨ ਆ ਜਿਹੜਾ, ਇਹ ਚਾਰ ਧਰਮਾਂ ਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਦਾ ਇੱਕ ਗੁਲਦਸਤਾ ਹੈ ਔਰ ਇਸ ਗੁਲਦਸਤੇ ਦੇ ਜਿਹੜੇ ਚਾਰੇ ਫੁੱਲ ਆ, ਉਹ ਇਸੇ ਤਰ੍ਹਾਂ ਇੱਕ ਦੂਜੇ ਨਾਲ ਮਿਲ ਜੁਲ ਕੇ ਆਪਸ ਵਿੱਚ ਮਹਿਕਦੇ ਰਹਿਣਗੇ ਔਰ ਖੁਸ਼ਬੂ ਆਪਦੀ ਜਿਹੜੀ ਉਹ ਲੋਕਾਂ ਦੇ ਵਿੱਚ ਵੰਡਦੇ ਰਹਿਣਗੇ। ਮੈਂ ਇਸ ਪਵਿੱਤਰ ਦਿਹਾੜੇ ਈਦ ਉਲ ਫਿਤਰ ਦੀ ਸਮੁੱਚੇ ਦੇਸ਼ ਵਾਸੀਆਂ ਨੂੰ, Punjab ਵਾਸੀਆਂ ਨੂੰ, ਸ਼੍ਰੀ ਮੁਕਤਸਰ ਸਾਹਿਬ ਵਾਸੀਆਂ ਨੂੰ ਔਰ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿੱਥੇ ਵੀ ਮੁਸਲਮਾਨ ਭਾਈਚਾਰਾ ਬੈਠਾ, ਉਹਨਾਂ ਸਾਰਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ।
ਅਲੱਗ ਅਲੱਗ। ਖਾਲਸਾ ਜੀ, ਅੱਜ ਈਦ ਮਨਾਈ ਜਾ ਰਹੀ ਹੈ, ਤੁਸੀਂ ਪਹੁੰਚੇ ਹੋ ਮਸਜਿਦ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਅੱਜ ਈਦ ਉਲ ਫਿਤਰ ਦੀ ਪਹਿਲਾਂ ਤਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਵਧਾਈਆਂ ਦਿੰਦਾ ਤੇ ਅੱਲਾ ਅੱਗੇ ਦੁਆ ਕਰਦਾ, ਵਾਹਿਗੁਰੂ ਅੱਗੇ ਵੀ ਖੁਸ਼ਹਾਲੀ ਬਣੀ ਰਵੇ, ਸਾਡੀ ਭਾਈਚਾਰਕ ਸਾਂਝ ਕਾਇਮ ਰਵੇ, ਇਸੇ ਤਰ੍ਹਾਂ ਹੀ ਕਾਇਮ ਰਵੇ ਤੇ ਤੰਦਰੁਸਤੀ ਰਵੇ।
ਜਿਸ ਤਰ੍ਹਾਂ ਪਟਿਆਲਾ ਵਿੱਚ ਹਿੰਸਾ ਹੋਈ ਹੈ, ਕਿਸ ਕਿਸ ਤਰ੍ਹਾਂ ਦੇਖਦੇ ਹੋ?
ਬਈ ਇਹੋ ਜਿਹੇ ਜਿਹੜੇ ਧਰਮੀ ਲੋਕੀ ਜਿਹੜੇ ਧਰਮ ਦੇ ਨਾਂ ਤੇ ਦੰਗਾ ਫਸਾਦ ਕਰਦੇ ਆ, ਅੱਲਾ ਅੱਗੇ ਦੁਆ ਵੀ ਕੀਤੀ ਆ ਮੌਲਵੀ ਸਾਹਿਬ ਨੇ, ਅਸੀਂ ਵੀ ਅਰਦਾਸ ਕਰਦੇ ਆ ਵੀ ਇਹਨਾਂ ਨੂੰ ਅੱਲਾ ਸੁਮੱਤ ਬਖਸ਼ੇ ਤੇ ਆਪਦੇ ਜਿਹੜੇ ਧਰਮ ਦੇ ਨਾਂ ਤੇ ਜਿਹੜੇ ਕੱਟੜਵਾਦ ਫੈਲਾਉਂਦੇ ਆ, ਉਹਨਾਂ ਨੂੰ ਸਰਕਾਰ ਨੱਥ ਪਾਵੇ।
ਬੇਟਾ, ਕੀ ਨਾਮ ਹੈ ਤੁਹਾਡਾ?
मेरा मोहम्मद तलहा।
बेटा, आज मस्जिद में आए हो, ईद मनाई जा रही है, कैसा लग रहा है?
अच्छा लग रहा है।
किसके साथ आए हो?
पापा के साथ।
हर ईद पर आते हो?
एक ईद पे आता हूँ।
क्या मांगा है अल्लाह से आप?
दुआ मांगी है।
दुआ में क्या मांगे हैं?
वहां में क्या मांगा?
सबको खुश रखे।
मेरे पापा को सबको ठीक कर दे, अच्छे करके घर पे भेज दे सबको।
सबके लिए ईद मुबारक।
सब लोग खुश रहें।
ਈਦ ਦਾ ਪ- ਪਵਿੱਤਰ ਤਿਉਹਾਰ ਹੈ।
ਅਸਲਾਮ ਵਾਲੇਕੁਮ। ਬਹੁਤ ਬਹੁਤ ਮੁਬਾਰਕ। ਈਦ ਦੇ ਮੌਕੇ ਪਰ ਸਾਰੇ ਹਿੰਦੁਸਤਾਨ ਔਰ ਸਾਰੀ ਦੁਨੀਆ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਇਸ ਮੌਕੇ ਦੇ ਉੱਪਰ ਸਾਰੇ ਹੀ ਵੀਰ ਇੱਕ ਦੂਸਰੇ ਨੂੰ ਗਲੇ ਮਿਲ ਕੇ ਈਦ ਦੀ ਮੁਬਾਰਕਬਾਦ ਦਿੰਦੇ ਆ। ਇਸੇ ਤਰ੍ਹਾਂ ਹੀ ਸਾਡੇ ਸ਼ਹਿਰ ਦੇ ਵਿੱਚੋਂ ਇਸ ਵੇਲੇ ਮੌਕੇ ਦੇ ਮੌਜੂਦ ਹਨੀ ਫੱਤਨ ਵਾਲਾ ਔਰ ਸਾਡੇ ਵੀਰ ਨਾਲ ਸਾਡਾ ਕਾਕਾ ਕਿਹਾ ਜਾਵੇ, ਬਹੁਤ ਹੀ
ਆ ਲੱਡੂ ਖਿਲਾਓ ਹੁਣ ਨਾਲ। ਲਓ ਜੀ ਲਓ, ਜੇ ਲੱਡੂ ਲਾਓਗੇ ਨਾ ਨਾਲ ਉਹ ਵੀ ਲੈ ਲਓ ਜੀ।
ਹਰ ਇੱਕ ਤਰ੍ਹਾਂ ਤੋਂ ਨਾਲ ਜੁੜਨ ਵਾਲੇ ਨਾਲ ਖੜੇ ਨੇ ਔਰ ਸਾਰੇ ਹੀ ਵੀਰ, ਹਿੰਦੂ ਸਿੱਖ ਵੀਰ ਸਭ ਨਾਲ ਮੇ ਇੱਕ ਦੂਸਰੇ ਨੂੰ ਮੁਬਾਰਕਬਾਦ ਦਿੰਦੇ ਨੇ। ਮੈਂ ਇਸ ਗੱਲ ਦੀ ਬਹੁਤ ਵੱਡੀ ਮੁਬਾਰਕਬਾਦ ਦੇ ਰਿਹਾ ਸਾਰੇ ਸ਼ਹਿਰ ਨੂੰ ਔਰ ਸਾਰੇ ਇਲਾਕਾ ਵਾਸੀਆਂ ਨੂੰ ਜੋ ਪਹੁੰਚ ਚੁੱਕੇ ਹਨ ਔਰ ਜੋ ਨਹੀਂ ਪਹੁੰਚੇ ਹਨ ਉਹਨਾਂ ਨੂੰ ਵੀ, ਔਰ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀਆਂ ਹੋਣ ਔਰ ਸਾਰਾ ਹੀ ਆਲਮ ਸਦਾ ਖੁਸ਼ੀਆਂ ਨਾਲ ਰਵੇ। ਜੋ ਦੁਨੀਆ ਦੇ ਵਿੱਚ ਫਿਤਨਾ ਫਤੂਨ ਫੈਲਿਆ ਹੈ, ਇਸ ਤੋਂ ਅੱਲਾਹ ਪਾਕ ਸਭ ਨੂੰ ਰਹਿਮਤ ਦੇਵੇ। ਮੌਲਵੀ ਸਾਹਿਬ ਨੇ ਬਹੁਤ ਵਧੀਆ ਦੁਆ ਕੀਤੀ ਹੈ, ਸਾਰਿਆਂ ਵਾਸਤੇ ਦੁਆ ਕੀਤੀ ਹੈ, ਪੂਰੇ ਜਹਾਨ ਵਾਸਤੇ ਦੁਆ ਕੀਤੀ ਹੈ। ਐ ਮੇਰੇ ਪਿਆਰੇ ਦੋਸਤੋ, ਮੇਰਾ ਇੱਕੋ ਇੱਕ ਪੈਗਾਮ ਹੈ ਕਿ ਸਭ ਦੇ ਵਿੱਚ ਮਿਲ ਕੇ ਰਹੋ, ਸਭ ਨੂੰ ਇੱਕ ਬਣਾ ਕੇ ਰੱਖੋ, ਸਭ ਦੇ ਵਾਸਤੇ ਦੁਆ ਕਰੋ। ਜੇ ਤੁਸੀਂ ਸਭ ਦੇ ਵਾਸਤੇ ਦੁਆ ਕਰੋਗੇ, ਤੁਹਾਡੀ ਦੁਆ ਕਬੂਲ ਹੋਏਗੀ ਔਰ ਇਹੀ ਹਕੀਕਤ ਹੈ। ਐ ਮੇਰੇ ਪਿਆਰੇ ਦੋਸਤੋ, ਸਦਾ ਸਾਰੇ ਖੁਸ਼ ਰਹੋ। ਅਸਲਾਮ ਅਲੈਕੁਮ ਵਰਹਿਮਤੁੱਲਾਹ।
ਸ਼੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਵੜਿੰਗ ਦੀ ਰਿਪੋਰਟ, S M Z News.